ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਕਮੈਂਟਾਂ ਦੇ ਰੂਪ ਦੇ ਵਿੱਚ ਸਾਡੇ ਨਾਲ ਵਿਚਾਰ ਸਾਂਝੇ ਕਰਿਓ। ਲੋਕਨਾਥ ਸ਼ਰਮਾ ਜੀ ਬੜੇ ਸੁਲਝੇ ਹੋਏ ਲਿਖਾਰੀ ਨੇ। ਵੱਖ-ਵੱਖ ਸ਼ਖਸੀਅਤਾਂ ਇੱਥੇ ਮੌਜੂਦ ਹੋਈਆਂ ਸਮਾਗਮ ਤੇ। ਸੰਜੀਵ ਧਮੀਜਾ ਜੀ ਪ੍ਰਧਾਨ ਸਾਹਿਬ, ਹੋਰ ਵੀ ਚਿਹਰੇ ਮੌਜੂਦ ਸੀ। ਧੰਨਵਾਦ, ਸਤਿ ਸ੍ਰੀ ਅਕਾਲ।
ਸਟੇਜ ਤੇ ਵਿਰਾਜਮਾਨ ਸਾਰੇ ਹੀ ਗਣਮਾਨਿਆ ਸੱਜਣ ਔਰ ਮੇਰੇ ਸਾਹਮਣੇ ਬੈਠੇ ਸਾਹਿਤਿਆ ਨੂੰ ਪਿਆਰ ਕਰਨ ਵਾਲੇ ਔਰ ਬੁੱਧੀਜੀਵੀ ਔਰ ਟੀਚਰ ਸਾਹਿਬ, ਗੱਲ ਚੱਲ ਰਹੀ ਸੀ ਕਿ ਮੈਂ ਲਾਸਟ ਇੱਕ ਸ਼ਬਦ ਹੀ ਬੋਲਣਾ, ਉਹ ਕੁਝ ਤਾਂ ਮੈਂ ਬੋਲਣਾ ਸੀ ਜੋ ਤੁਸੀਂ ਬੋਲ ਗਏ। ਇਸ ਤਰ੍ਹਾਂ ਕਿ ਜਦ ਲੀਡਰ ਨੂੰ ਮਾਈਕ ਮਿਲ ਜਾਂਦਾ ਹੈ, ਇੱਕ ਤਾਂ ਉਹ ਨਹੀਂ ਛੱਡਦਾ, ਇੱਕ ਟੀਚਰ ਨੂੰ ਮਾਈਕ ਮਿਲ ਜਾਵੇ, ਉਹ ਨਹੀਂ ਛੱਡਦਾ। ਉਹ ਜੋ ਕੁਝ ਨਹੀਂ ਕਹਿਣਾ ਹੁੰਦਾ ਉਹ ਵੀ ਕਹਿ ਜਾਂਦਾ। ਸੋ ਬਹੁਤ ਅੱਛਾ ਲੱਗਿਆ। ਮੈਂ ਸਮਝਦਾ ਕਿ ਜੋ ਸਾਹਿਤਿਆ ਨੂੰ ਪਿਆਰ ਕਰਦਾ ਹੈ, ਜੋ ਟੀਚਰ ਹੈ, ਜੋ ਗੱਲ ਕਹਿ ਰਹੇ ਸੀ ਬਲਰਾਮ ਜੀ ਕਿ ਅੱਗ 'ਚ ਬੈਠ ਕੇ ਲਿਖੀਆਂ ਜਾਂਦੀਆਂ ਗੱਲਾਂ, ਕਿਤਾਬਾਂ। ਦੇਖੋ, ਇਹਨਾਂ ਨੇ ਉਸ ਜ਼ਮਾਨੇ ਦੇ ਵਿੱਚ ਲੋਕਨਾਥ ਜੀ ਨੇ ਐਮਏ ਕੀਤੀ, ਜਦ ਕੋਈ 10 ਜਮਾਤਾਂ ਨਹੀਂ ਸੀ ਪਾਸ ਕਰਦਾ, ਇਹਨਾਂ ਨੇ 10 ਐਮਏ ਕੀਤੀਆਂ। ਛੋਟੀ ਗੱਲ ਨਹੀਂ ਹੈ। ਕਿਤਾਬਾਂ ਲਿਖਣਗੇ ਕਿਉਂ ਨਾ ਫਿਰ? ਆਪਣੇ ਤੇ ਜੋ ਹੰਡਾਇਆ ਹੁੰਦਾ, ਜੋ ਦੁਨੀਆ 'ਚ ਦੇਖਿਆ ਹੁੰਦਾ, ਉਹ ਸਭ ਕੁਝ ਇਹਨਾਂ ਨੇ ਕਿਤਾਬਾਂ 'ਚ ਲਿਖ ਦੇਣਾ। ਔਰ ਜਿਹੜਾ ਬੰਦਾ ਕਿਤਾਬ ਪੜ੍ਹਦਾ ਹੈ, ਜਿਹਨੂੰ ਸ਼ੌਂਕ ਹੁੰਦਾ, ਉਹਨੂੰ ਜਲਦੀ ਜਲਦੀ ਕੋਈ ਬਿਮਾਰੀ ਨਹੀਂ ਲੱਗਦੀ, ਡਿਪਰੈਸ ਨਹੀਂ ਹੁੰਦਾ ਬੰਦਾ, ਡਿਪਰੈਸ਼ਨ ਵਿੱਚ ਨਹੀਂ ਜਾਂਦਾ। ਜਿਹੜਾ ਵਿਹਲਾ ਹੁੰਦਾ, ਬਲਕਿ ਅੱਜ ਕੱਲ੍ਹ ਜਿਵੇਂ ਕਹਿ ਕੇ ਗਏ ਸਿੰਘ ਸਾਹਿਬ ਕਿ ਬਾਹਰ ਚਲੇ ਜਾਂਦੇ ਆ ਬੱਚੇ, ਔਰ ਪਿੱਛੋਂ ਪਰਿਵਾਰਾਂ ਦਾ ਕੀ ਹਾਲ ਹੁੰਦਾ, ਮਾਂ ਬਾਪਾਂ ਦਾ, ਬਜ਼ੁਰਗ ਹੁੰਦੇ ਆ, ਜਿਨ੍ਹਾਂ ਨੇ ਜੰਮਿਆ ਪਾਲਿਆ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਆ। ਔਰ ਜੇ ਆ ਕਿਤਾਬਾਂ ਨਾ ਹੋਣ ਤਾਂ ਉਹਨਾਂ ਦੇ ਦਿਲ 'ਚ ਵੀ ਪਿਆਰ ਮਾਂ ਬਾਪ ਵਾਸਤੇ ਹੋਵੇ ਨਾ। ਉਹ ਪੜ੍ਹ ਕੇ ਸੁਣ ਕੇ ਉਹਨਾਂ ਦੇ ਵੀ ਦਿਲ ਵਿੱਚ ਧੜਕਣ ਤੇਜ਼ ਹੁੰਦੀ ਹੈ। ਬਾਹਰ ਜਾ ਕੇ ਪਿਆਰ ਘੱਟ ਜਾਂਦਾ। ਤੁਸੀਂ ਮੈਟਰੋਪੋਲੀਟਨ ਸਿਟੀ ਦੇ ਵਿੱਚ ਜਾਓ, ਬੰਬੇ ਚਲੇ ਜਾਓ, ਦਿੱਲੀ ਚਲੇ ਜਾਓ, ਕਲਕੱਤਾ ਚਲੇ ਜਾਓ, ਉੱਥੇ ਕਿਸੇ ਵਾਸਤੇ ਟਾਈਮ ਹੀ ਨਹੀਂ ਹੈ।
ਆਪਾਂ ਬੈਠੇ ਹਾਂ, ਜੇ ਆਪਾਂ ਲੋਕਨਾਥ ਜੀ ਨੂੰ, ਸ਼ਰਮਾ ਜੀ ਨੂੰ ਪਿਆਰ ਕਰਦੇ ਹਾਂ, ਇਹਨਾਂ ਦੇ ਪਰਿਵਾਰ ਨਾਲ ਆਪਣਾ ਸਤਿਕਾਰ ਹੈ, ਤਾਂ ਕੋਈ 2 ਘੰਟੇ ਦਾ ਬੈਠਾ, ਕੋਈ 2.5 ਘੰਟੇ ਦਾ। ਸੋ ਮੈਂ ਇਹਨਾਂ ਨੂੰ ਕਿਹਾ ਸੀ ਵੀ 10 ਮਿੰਟ ਵਾਸਤੇ ਆਉਂਗਾ, 1 ਘੰਟਾ ਤਾਂ ਮੈਨੂੰ ਵੀ ਹੋ ਗਿਆ ਪਿਆਰ ਸਤਿਕਾਰ।
ਇੱਕ ਕੈਂਤ ਸਾਹਿਬ ਦੇ 5 ਮਿੰਟਾਂ ਵਰਗਾ ਹੋ ਗਿਆ।
ਨਹੀਂ ਨਹੀਂ ਨਹੀਂ, ਕੈਂਤ ਸਾਹਿਬ ਵੀ ਬਹੁਤ ਅੱਛੇ ਹੈ। ਸਾਰੇ ਇਨਸਾਨ ਜਿਨ੍ਹਾਂ ਨੇ ਵੀ ਇੱਥੇ ਆ ਕੇ ਸਪੀਕਰਸ ਨੇ ਬੋਲਿਆ, ਆਪਣੀਆਂ ਆਪਣੀਆਂ।
ਤੁਸੀਂ ਇੰਜੋਏ ਕੀਤਾ, ਮੇਰਾ ਤਾਂ ਆਪ ਹੀ ਜਾਣ ਨੂੰ ਜੀ ਨਹੀਂ ਕੀਤਾ।
ਨਹੀਂ, ਇੰਜੋਏ ਵੀ ਹੈ, ਪਰ ਜਿੱਥੇ ਜਾਣਾ ਫਿਰ ਉੱਥੇ ਗਾਲਾਂ ਪੈ ਜਾਣੀ ਹੈ। ਸੋ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਇਸ ਜਿਹੜੀ ਅੱਜ ਤੁਸੀਂ ਸਾਹਿਤਿਆ ਦੀ ਜੇ ਸੰਮੇਲਨ ਰੱਖਿਆ, ਉੱਥੇ ਮੈਨੂੰ ਸੱਦਿਆ। ਮੈਂ ਤੁਹਾਡੀਆਂ ਸਭ ਦੀਆਂ, ਸ਼ਿਵ ਜੀ ਦੀਆਂ, ਕੈਂਤ ਸਾਹਿਬ ਦੀਆਂ, ਲੋਕਨਾਥ ਜੀ ਦੀਆਂ, ਬਲਰਾਮ ਜੀ ਦੀਆਂ, ਹਰ ਸਿੰਘ ਸਾਹਿਬ ਦੀਆਂ, ਸਭ ਦੀਆਂ ਗੱਲਾਂ ਸੁਣੀਆਂ, ਬਹੁਤ ਕੁਝ ਗ੍ਰਹਿਣ ਕਰਨ ਨੂੰ ਮਿਲਦਾ। ਸੋ ਜਿੱਥੇ ਮੈਂ ਅੱਜ ਇਹਨਾਂ ਦੇ ਜਿਹੜੀ ਬੁੱਕ ਇਹਨਾਂ ਨੇ ਰਿਲੀਜ਼ ਕਰਨੀ ਹੈ, ਉਹਦੇ ਵਿੱਚ ਸ਼ਾਮਲ ਹੋਇਆ ਔਰ ਉੱਥੇ ਇਹਨਾਂ ਨੂੰ ਤੁਹਾਡੇ ਸਾਰਿਆਂ ਵੱਲੋਂ ਸ਼ੁਭ ਕਾਮਨਾਵਾਂ ਦੇਣਾ ਕਿ ਜੋ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਹੈ, ਉਹ ਖੁਸ਼ੀਆਂ ਭਰੀ ਹੋਵੇ, ਸਵਸਥ ਜੀਵਨ ਹੋਵੇ, ਲੰਬੀ ਆਯੂ ਹੋਵੇ। ਇੱਦਾਂ ਹੀ ਆ ਕਿਤਾਬਾਂ ਲਿਖਦੇ ਰਹਿਣ, ਜਿਸ ਤਰ੍ਹਾਂ ਜੀਤ ਸਿੰਘ ਜੀ ਨੇ ਕਿਹਾ, ਕਿਉਂਕਿ ਜੋ ਬੁੱਕਸ ਹੈ ਆ ਪੜ੍ਹ ਕੇ ਆਪਾਂ ਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਦਾ ਹੈ। ਕਿਸੇ ਏਜ ਦਾ ਬੰਦਾ ਹੋਵੇ, ਲਿਟਰੇਚਰ ਪੜ੍ਹਨਾ ਚਾਹੀਦਾ। ਕਿਸੇ ਨੂੰ ਮਿਊਜ਼ਿਕ ਸੁਣਨ ਦਾ ਸ਼ੌਕ ਹੈ, ਉਹ ਆਪਣੀ ਜ਼ਿੰਦਗੀ ਮਿਊਜ਼ਿਕ 'ਚ ਹੀ ਆਪਣਾ ਲਾ ਦਿੰਦਾ ਹੈ। ਜਿਹਨੂੰ ਸਾਹਿਤਿਆ ਦਾ ਸ਼ੌਕ ਹੈ, ਉਹਨੂੰ ਇਸ ਸ਼ੌਕ ਦਾ ਹੈ ਔਰ ਇਹ ਤੋਂ ਵਿਛੜ ਕੇ ਉਹ ਤਕਲੀਫ ਹੁੰਦਾ ਹੈ। ਜਿਹਨੂੰ ਸਪੋਰਟਸ ਦਾ ਸ਼ੌਕ ਹੈ, ਉਹ ਸਪੋਰਟਸ ਜਦ ਤੱਕ ਖੇਲਣਾ ਲਵੇ। ਦੇਖੋ, ਜਿਹੜੇ ਕੋਈ ਆਪਾਂ ਵੈਟਰਨ ਵਾਕ ਅੱਜ ਵੀ ਹੁੰਦੀ ਹੈ ਇਸ ਕਾਲਜ ਦੇ ਵਿੱਚ, ਇਸ ਤਰ੍ਹਾਂ ਹੀ ਵੈਟਰਨ ਪਲੇਅਰਸ ਵੀ ਹੈ ਜਿਹੜੇ ਬਾਸਕਟਬਾਲ ਖੇਡਦੇ, ਟੇਬਲ ਟੈਨਿਸ ਖੇਡਦੇ, ਉਹ 60 ਦੇ ਆ, 65 ਦੇ ਆ, ਬੈਡਮਿੰਟਨ ਵਾਲੇ 70 ਦੇ ਵੀ ਆ, ਉਹ ਖੇਡਦੇ। ਤੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਨੂੰ ਬਹੁਤ ਬਹੁਤ ਲੋਕਨਾਥ ਜੀ ਸ਼ੁਭਕਾਮਨਾਵਾਂ ਆਪਣੇ ਵੱਲੋਂ, ਆਪਣੀ ਪੂਰੀ ਏਐਸ ਮੈਨੇਜਮੈਂਟ ਵੱਲੋਂ, ਕਿਉਂਕਿ ਬੈਠੇ ਆ, ਬੋਲਣਗੇ ਤਾਂ ਠੀਕ ਹੈ, ਨਹੀਂ ਤਾਂ ਮੈਂ ਆਪਣੇ ਵੱਲੋਂ, ਪੂਰੀ ਏਐਸ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ, ਕਿਉਂਕਿ ਤੁਸੀਂ ਵੀ ਏਐਸ ਮੈਨੇਜਮੈਂਟ ਦਾ ਹਿੱਸਾ ਹੋ।
ਤੁਸੀਂ ਥਰਡ ਟਾਈਮ ਉੱਥੇ ਐਜੂਕੇਸ਼ਨਿਸਟ ਬਣੇ ਹੋ ਮੇਰੇ ਟਾਈਮ ਵਿੱਚ।
ਧੰਨਵਾਦ। ਇਹ ਤਾਂ ਤੁਹਾਡਾ ਧੰਨਵਾਦ ਹੈ ਵੀ ਤੁਸੀਂ ਤੀਜੀ ਵਾਰੀ ਮੈਨੂੰ ਮੌਕਾ ਦਿੱਤਾ ਹੈ ਮੈਂਬਰ ਬਣਨ ਦਾ ਐਜੂਕੇਸ਼ਨਿਸਟ, ਤੇ ਤੁਸੀਂ ਜ਼ਿੰਮੇਵਾਰ ਹੋ।
ਨਹੀਂ ਨਹੀਂ, ਤੁਹਾਡੇ 'ਚ ਕਾਬਲੀਅਤ, ਮੈਂ ਸਮਝਦਾ ਤੁਹਾਡੀ ਕਾਬਲੀਅਤ ਨੇ ਇਹ ਮੌਕਾ ਦਵਾਇਆ। ਕੋਈ ਤੁਸੀਂ ਕਿਸੇ ਨੂੰ ਆ ਕੇ ਨਹੀਂ ਕਿਹਾ ਵੀ ਮੈਨੂੰ ਮੈਂਬਰ ਬਣਾ। ਮੈਂ ਤੁਹਾਡੀ ਪਹਿਲਾਂ ਗੱਲ ਕਰਕੇ ਹਟਿਆ ਵੀ ਲੋਕੀ ਉਸ ਜ਼ਮਾਨੇ 'ਚ 10 ਪਾਸ ਨਹੀਂ ਸੀ ਕਰਦੇ ਤੇ ਤੁਸੀਂ ਤਾਂ 10 ਐਮਏ ਕੀਤੀ। ਬਹੁਤ ਵੱਡੀ ਗੱਲ ਹੈ। ਪੂਰਾ ਪਰਿਵਾਰ ਤੁਹਾਡਾ ਟੀਚਰ ਹੈ, ਅਧਿਆਪਕ ਹੈ। ਔਰ ਜਿਹੜੇ ਅਧਿਆਪਕ ਹੁੰਦੇ ਆ, ਉਹ ਜਲਦੀ ਜਲਦੀ ਕਿਸੇ ਨਾਲ ਧੱਕਾ ਨਹੀਂ ਕਰਦੇ, ਕਿਉਂਕਿ ਮੈਂ ਕੱਲ ਸਕੂਲ ਦੇ ਵਿੱਚ ਫੰਕਸ਼ਨ ਸੀ ਤਾਂ ਕੋਈ ਟੀਚਰ ਸਾਹਿਬਾਨ ਮਿਲ ਗਏ, ਤਾਂ ਮੈਂ ਸੋਚ ਰਿਹਾ ਸੀ ਕਿ ਜਿਹੜੇ ਅੱਜ ਨਵੇਂ ਟੀਚਰ ਆ ਰਹੇ ਹਨ, ਬੜਾ ਹਰ ਸੰਸਥਾਵਾਂ ਦੇ ਵਿੱਚ, ਇਕੱਲੇ ਏਐਸ ਨਹੀਂ, ਉਹਨਾਂ ਨੂੰ ਲਗਾਓ। ਜਿਹੜੇ ਪੁਰਾਣੇ ਰਿਟਾਇਰ ਹੋ ਗਏ, ਜਿਸ ਤਰ੍ਹਾਂ ਸਾਡੇ ਮਦਨ ਗੋਪਾਲ ਚੋਪੜਾ ਜੀ, ਕਾਲੜਾ ਜੀ ਸੀ, ਹੋਰ ਪੀ ਐਲ ਰਤਨ ਜੀ ਸੀ, ਲੋਕਨਾਥ ਜੀ ਹੈ। ਤਾਂ ਜਦ ਪੁਰਾਣੇ ਰਿਟਾਇਰ ਹੋਈ ਜਾਂਦੇ ਆ ਤਾਂ ਨਵਿਆਂ ਦਾ ਜਿਹੜਾ ਹੈ ਨਾ, ਮੈਂ ਚਿੰਤਾ ਦਾ ਵਿਸ਼ਾ ਇਕੱਲੇ ਸਾਡੇ ਵਾਸਤੇ ਨਹੀਂ, ਇਸ ਵਾਸਤੇ ਨਹੀਂ, ਪੂਰੇ ਸਮਾਜ ਵਿੱਚ ਜਿੱਥੇ ਜਿੱਥੇ ਵੀ ਟੀਚਰ ਪੜ੍ਹਾਉਂਦਾ, ਜ਼ਿੰਮੇਵਾਰੀ ਸਮਝ ਕੇ, ਕਿਉਂਕਿ ਇੱਕ ਜਦ ਫਿਫਥ 'ਚ ਬੱਚਾ ਆਉਂਦਾ ਤੁਹਾਡੇ ਕੋਲ, 50 ਦੀ ਸਟਰੈਂਥ ਹੈ, 4-5 ਲੈਕਚਰ ਲਾਣੇ ਟੀਚਰ ਨੇ, 250 ਬੱਚਾ ਉਹ ਪੜ੍ਹਾਉਂਦਾ, 300 ਬੱਚਾ ਹੈ। ਜੇ ਉਹਨੇ 10 ਸਾਲ ਬੱਚਾ ਉੱਥੋਂ ਪੜ੍ਹ ਕੇ ਗਿਆ ਤਾਂ 3000 ਬੱਚਾ ਉਹਨੇ ਮਿਨੀਮਮ ਸਮਾਜ ਵਾਸਤੇ ਪੈਦਾ ਕੀਤਾ।
ਆਈ ਹੈ, ਉਹਨਾਂ ਸਾਰਿਆਂ ਦਾ ਸਵਾਗਤ ਕਰਦਾ ਔਰ ਆਪਣੇ ਗੁਰੂ ਜੀ ਦਾ ਖਾਸ ਕਰਕੇ ਮੈਨੂੰ ਇੱਥੇ ਬੁਲਾਉਣ 'ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਔਰ ਮੈਨੂੰ ਇਤਨੇ ਵੱਡੇ ਵੱਡੇ ਫਿਲਾਸਫਰਾਂ, ਜਿਹੜੇ ਫਿਲਾਸਫਰ ਹੈਗੇ, ਮੈਂ ਤੇ ਫਿਲਾਸਫਰ ਕਵਾਂਗਾ ਜਾਂ ਸੂਰਜ ਕਵਾਂਗਾ, ਮੈਂ ਤੇ ਇੱਕ ਛੋਟਾ ਜਿਹਾ ਦੀਵਾ ਹੈਗਾ ਪੜ੍ਹਾਈ ਦੇ ਹਿਸਾਬ ਨਾਲ, ਠੀਕ ਹੈ ਜੀ। ਉਹਨਾਂ ਦੇ ਦਰਸ਼ਨ ਕਰਨ ਦਾ ਮੈਨੂੰ ਮੌਕਾ ਮਿਲਿਆ। ਬਾਕੀ ਜੋ ਕਿਤਾਬਾਂ ਬਾਰੇ ਇੱਕ ਸੱਜਣ ਗੱਲ ਕਰਕੇ ਗਏ ਹੈਗੇ, ਉਹ ਮੈਨੂੰ ਬਹੁਤ ਵਧੀਆ ਲੱਗੀ ਹੈਗੀ, ਕਿਉਂਕਿ ਮੈਂ ਖੁਦ ਕਿਤਾਬਾਂ ਪੜ੍ਹਦਾ ਰਹਿੰਦਾ ਹੈਗਾ। ਉਹਦੇ ਲਿਖਿਆ ਵੀ ਮਹਾਤਮਾ ਗਾਂਧੀ ਜੀ ਨੇ ਵੀ ਕਿਹਾ, "Books are my good companion." ਇੱਕ ਦੋਸਤ ਹੈਗਾ ਨਾ, ਅਗਰ ਤੁਸੀਂ ਉਹਦੀ ਉਹ ਗੱਲਾਂ ਕਰ ਰਹੇ, ਤੁਸੀਂ ਉਹਦੀ ਗੱਲ 'ਚੋਂ ਹਾਂ ਨਾਲ ਹਾਂ ਨਹੀਂ ਮਿਲਾਓਗੇ, ਉਹ ਛੋੜ ਪਏਗਾ, ਇਸ ਕੋਲ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ। ਕਿਤਾਬ ਜਿਹੜੇ ਮਰਜ਼ੀ ਤੁਸੀਂ ਚੱਕੋ, ਪੜ੍ਹੋ, ਜਿਹੜੇ ਮਰਜ਼ੀ ਚੱਕ ਕੇ ਰੱਖ ਦਿਓ।
ਠੀਕ ਹੈ ਨਾ ਜੀ? ਦੂਜੀ ਆਈ ਬਦਲਦੇ ਸਮਾਜ ਦੇ ਉੱਤੇ ਜਿਹੜੇ ਸਾਡੇ ਪਰਿਵਾਰ ਟੁੱਟ ਰਹੇ, ਉਹਨਾਂ ਨੂੰ ਬਚਾਉਣ ਦਾ ਜ਼ਿੰਮੇਵਾਰੀ ਸਾਡੇ 'ਤੇ ਹੈਗੀ। ਉਹਦੇ ਵਿੱਚ ਵੱਡਾ ਕਾਰਨ ਜਿਹੜਾ ਹੈਗਾ, ਉਹ ਇੱਕ ਤੇ ਹੈਗਾ ਅਕੇਲਾਪਨ। ਹਰ ਆਦਮੀ ਇਕੱਲਾ ਰਹਿ ਰਿਹਾ। ਕੋਈ ਪਹਿਲੇ ਸਾਂਝੇ ਪਰਿਵਾਰ ਹੁੰਦੇ ਸੀ ਨਾ, ਅਸੀਂ ਸੱਤ ਭਰਾ ਹੈਗੇ, ਇੱਕੋ ਇੱਕੋ ਘਰ 'ਚ ਰਹਿੰਦੇ ਸੀ। ਹੁਣ ਸੱਤ ਭਰਾ ਹੈਗੇ ਨਾ, ਸੱਤ ਵਹੁਟੀਆਂ ਆ ਗਈਆਂ, ਉਹਨਾਂ ਦੇ ਬੱਚੇ ਹੋ ਗਏ, ਵੱਖਰੇ ਵੱਖਰੇ ਘਰ ਬਣਨੇ ਹੀ ਹੈਗੇ। ਚਲੋ ਉਹ ਵੀ ਬਣੇ। ਫਿਰ ਉਸ ਤੋਂ ਬਾਅਦ ਟਾਈਮ ਸ਼ਡਿਊਲ, ਨੋ ਟਾਈਮਿੰਗ, ਉੱਠਣ ਦਾ ਕੋਈ ਟਾਈਮ ਨਹੀਂ, ਸੌਣ ਦਾ ਕੋਈ ਟਾਈਮ ਨਹੀਂ। ਅਸੀਂ ਜਿਸ ਜਿਸ ਪੀੜ੍ਹੀ 'ਚ ਅਸੀਂ ਜੰਮੇ ਹੈਗੇ, ਅਸੀਂ ਗੁਰਬਤ ਦੇਖੀ ਹੈਗੀ। ਮੇਰਾ 1952 ਦਸੰਬਰ ਦਾ ਬਰਥ, ਹੁਣ ਮੈਂ 73 ਸਾਲ ਦਾ ਹੋ ਜਾਣਾ 6 ਦਸੰਬਰ ਨੂੰ, ਮਤਲਬ ਇੱਕ ਹਫ਼ਤੇ ਬਾਅਦ। ਅਸੀਂ ਉਹ ਟਾਈਮ ਦੇਖਿਆ ਲੋਕੀ ਇੱਕ ਚੁੱਲ੍ਹੇ ਤੋਂ, ਮਤਲਬ ਇੱਕ ਘਰ ਤੋਂ ਦੂਜੇ ਘਰ ਤੱਕ ਅੱਗ ਚੁੱਲ੍ਹੇ ਤੋਂ ਲੈ ਕੇ ਬਾਲਦੇ ਸੀ ਚੁੱਲ੍ਹਾ। ਇੰਨੀ ਗਰੀਬੀ ਦੇਖੀ ਅਸੀਂ ਲੋਕਾਂ ਨੇ। ਹੁਣ ਤਾਂ ਖੁਸ਼ਹਾਲੀ ਹੈਗੀ, ਕੋਈ ਦਿੱਕਤ ਹੀ ਨਹੀਂ ਹੈਗੀ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ। ਟੈਲੀਫੋਨ ਕਰਨਾ ਹੁੰਦਾ ਸੀ ਨਾ, ਮੇਰਾ ਪਿੰਡ ਸੁਲਤਾਨਪੁਰ ਆ, ਮੁਸਤਾਬਾਦ ਦੇ ਲਾਗੇ, ਮੇਰੇ ਗੁਰੂ ਜੀ ਜਾਣਦੇ ਹੈਗੇ, ਉੱਥੋਂ 25 ਕਿਲੋਮੀਟਰ ਦੂਰ ਹੈਗਾ ਯਮੁਨਾ ਨਗਰ, ਉੱਥੇ ਜਾਣਾ ਪੈਂਦਾ ਸੀ, ਕੋਈ ਟੈਲੀਫੋਨ ਜਾਂ ਤਾਰ ਕਰਨੀ ਪੈਂਦੀ ਸੀ। ਠੀਕ ਹੈ, ਹੁਣ ਤੇ ਮੋਬਾਈਲ ਐਸਾ ਹੈ ਜੇਬ 'ਚ, ਤੁਸੀਂ ਅਮਰੀਕਾ ਗੱਲ ਇੱਕ ਸੈਕਿੰਡ ਨਹੀਂ ਲੱਗਣਾ, ਗੱਲ ਹੋ ਜਾਂਦੀ ਹੈ। ਜਿਹੜੀ ਇਹ ਜ਼ਿਆਦਾ ਖੁਸ਼ਹਾਲੀ ਹੈ ਨਾ, ਇਹਨੇ ਵੀ ਲੋਕਾਂ ਦਾ ਮੋਹ ਮੁਹੱਬਤ ਖਤਮ ਕਰ ਦਿੱਤਾ, ਮੇਰੀ ਤੇ ਸੋਚ ਹੈ।